ਕਰਨਾਟਕਾ ਤੋਂ ਬੀਜੇਪੀ ਦੇ ਇੱਕ ਐਮਪੀ ਨੇ ਜਬਰ ਜਨਾਹ ਦਾ ਮਾਮਲਾ ਸਾਹਮਣੇ ਆ ਗਿਆ, ਇਲਜ਼ਾਮ ਲੱਗ ਗਏ।
ਕਈ ਵਾਰ ਇਲਜ਼ਾਮ ਗਲਤ ਵੀ ਲੱਗ ਜਾਂਦੇ ਆ। ਜਦੋਂ ਤੁਸੀਂ ਇੱਕ ਵਾਰੀ ਬੰਦੇ ਦੀ ਇੱਜ਼ਤ ਉਛਾਲਤੀ, ਕਹਿੰਦੇ ਉਹ ਐਮਪੀ ਬੀਜੇਪੀ ਨਾਲ ਸੰਬੰਧਿਤ ਹੈ, ਤੇ Siddaramaiah ਸਾਹਿਬ ਨੇ ਉਹਦੇ 'ਚ ਵਿਸ਼ੇਸ਼ ਜਾਂਚ ਟੀਮ ਬਣਾਤੀ ਹੈ ਕਿ ਭਾਈ ਇਹਦੀ ਕਰੋ ਪੜਤਾਲ, ਜੇ ਸਹੀ ਹੈ ਤਾਂ ਕਾਨੂੰਨ ਮੁਤਾਬਕ ਕਾਰਵਾਈ ਕਰ ਦਿਓ, ਜੇ ਗਲਤ ਹੈ ਤਾਂ ਜਿਹਨੇ ਦੋਸ਼ ਲਾਇਆ ਫਿਰ ਕਾਰਵਾਈ ਉਹਦੇ ਤੇ ਕਰ ਦਿਓ।
ਬੀਜੇਪੀ ਦੇ ਲੀਡਰ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ। ਕਰਨਾਟਕਾ ਤੋਂ ਬੀਜੇਪੀ ਦੇ ਇੱਕ ਐਮਪੀ ਨੇ ਜਬਰ ਜਨਾਹ ਦਾ ਮਾਮਲਾ ਸਾਹਮਣੇ ਆ ਗਿਆ, ਇਲਜ਼ਾਮ ਲੱਗ ਗਏ ਤੇ ਹੁਣ ਉੱਥੋਂ ਦੀ ਸਰਕਾਰ ਨੇ ਸਿੱਟ ਦਾ ਗਠਨ ਕਰ ਦਿੱਤਾ ਹੈ ਜਿਹੜੀ ਜਾਂਚ ਕਰੂਗੀ।
ਹਾਂ ਬਿਲਕੁਲ ਜੀ, ਉਹਦੇ ਵਿੱਚ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਨੇ Siddaramaiah ਸਾਹਿਬ, ਕਿਉਂਕਿ ਇਲਜ਼ਾਮ ਆ ਗਏ, ਕਈ ਵਾਰ ਇਲਜ਼ਾਮ ਗਲਤ ਵੀ ਲੱਗ ਜਾਂਦੇ ਆ। ਜਦੋਂ ਤੁਸੀਂ ਇੱਕ ਵਾਰੀ ਬੰਦੇ ਦੀ ਇੱਜ਼ਤ ਉਛਾਲਤੀ, ਕਹਿੰਦੇ ਉਹ ਐਮਪੀ ਬੀਜੇਪੀ ਨਾਲ ਸੰਬੰਧਿਤ ਹੈ, ਤੇ Siddaramaiah ਸਾਹਿਬ ਨੇ ਉਹਦੇ 'ਚ ਵਿਸ਼ੇਸ਼ ਜਾਂਚ ਟੀਮ ਬਣਾਤੀ ਹੈ ਕਿ ਭਾਈ ਇਹਦੀ ਕਰੋ ਪੜਤਾਲ, ਜੇ ਸਹੀ ਹੈ ਤਾਂ ਕਾਨੂੰਨ ਮੁਤਾਬਕ ਕਾਰਵਾਈ ਕਰ ਦਿਓ, ਜੇ ਗਲਤ ਹੈ ਤਾਂ ਜਿਹਨੇ ਦੋਸ਼ ਲਾਇਆ ਫਿਰ ਕਾਰਵਾਈ ਉਹਦੇ ਤੇ ਕਰ ਦਿਓ। ਸੋ ਇਹਦੇ ਵਿੱਚ ਅਗਲੇ ਦਿਨਾਂ ਦੇ ਵਿੱਚ ਸਪਸ਼ਟ ਹੋਵੇਗਾ ਜਦੋਂ ਸਿੱਟ ਮੇਰਾ ਖਿਆਲ ਜਿਸ ਨੇ ਵੀ ਲਾਏ ਹੈ, ਕਿਉਂਕਿ ਇਹੋ ਜਿਹੇ ਮਾਮਲੇ ਦੇ ਵਿੱਚ ਕੋਈ ਔਰਤ ਹੋਵੇਗੀ ਉਹਦੀ ਪੜਤਾਲ ਵੀ ਹੋਣੀ ਅਤੀ ਜ਼ਰੂਰੀ ਹੈ ਜੀ।
ਕਰਨਾਟਕਾ ਤੋਂ ਬੀਜੇਪੀ ਦੇ ਇੱਕ ਐਮਪੀ ਨੇ ਜਬਰ ਜਨਾਹ ਦਾ ਮਾਮਲਾ ਸਾਹਮਣੇ ਆ ਗਿਆ, ਇਲਜ਼ਾਮ ਲੱਗ ਗਏ।
ਕਈ ਵਾਰ ਇਲਜ਼ਾਮ ਗਲਤ ਵੀ ਲੱਗ ਜਾਂਦੇ ਆ। ਜਦੋਂ ਤੁਸੀਂ ਇੱਕ ਵਾਰੀ ਬੰਦੇ ਦੀ ਇੱਜ਼ਤ ਉਛਾਲਤੀ, ਕਹਿੰਦੇ ਉਹ ਐਮਪੀ ਬੀਜੇਪੀ ਨਾਲ ਸੰਬੰਧਿਤ ਹੈ, ਤੇ Siddaramaiah ਸਾਹਿਬ ਨੇ ਉਹਦੇ 'ਚ ਵਿਸ਼ੇਸ਼ ਜਾਂਚ ਟੀਮ ਬਣਾਤੀ ਹੈ ਕਿ ਭਾਈ ਇਹਦੀ ਕਰੋ ਪੜਤਾਲ, ਜੇ ਸਹੀ ਹੈ ਤਾਂ ਕਾਨੂੰਨ ਮੁਤਾਬਕ ਕਾਰਵਾਈ ਕਰ ਦਿਓ, ਜੇ ਗਲਤ ਹੈ ਤਾਂ ਜਿਹਨੇ ਦੋਸ਼ ਲਾਇਆ ਫਿਰ ਕਾਰਵਾਈ ਉਹਦੇ ਤੇ ਕਰ ਦਿਓ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।